ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਜਾਣੀ ਕਿ ਸੰਘਾ ਫੈਮਿਲੀ ਵੱਲੋਂ
ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਜਾਣੀ ਕਿ ਸੰਘਾ ਫੈਮਿਲੀ ਵੱਲੋਂ ਤੇ ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਆ।
ਸਵਾਗਤ ਹੈ।
ਤੇ ਅਸੀਂ ਮੈਸੇਜ ਕੀਤਾ, ਕੱਲ ਗੱਲ ਕੀਤੀ ਸੀਗੀ ਵੀ ਜਿਹੜੇ ਵੀ ਮਤਲਬ ਵੀਰ ਸਾਨੂੰ ਮੈਸੇਜ ਕਰਨਗੇ ਬਈ ਅਸੀਂ ਬਲੌਗ ਬਣਾਇਆ ਕਰੀਏ ਜਾਂ ਨਾ ਬਣਾਇਆ ਕਰੀਏ, ਉਹਦੇ ਵਿੱਚ ਸਾਰੇ ਵੀਰਾਂ ਨੇ ਮੈਸੇਜ ਕੀਤਾ ਵੀ ਤੁਸੀਂ ਬਲੌਗ ਬਣਾਇਆ ਕਰੋ।
ਹੂੰ।
ਜੇ ਪੰਜ ਚਾਰ ਵੀ ਮੈਸੇਜ ਆ ਜਾਂਦੇ ਵੀ ਬਲੌਗ ਨਾ ਬਣਾਇਆ ਕਰੋ, ਤਾਂ ਅਸੀਂ ਬਲੌਗ ਬਿਲਕੁਲ ਨਹੀਂ ਬਣਾਇਆ ਕਰਨੇ।
ਸਹੀ ਗੱਲ। ਹੂੰ।
ਤੇ ਜਿਹੜੇ ਸਾਡੇ ਨਾਲ ਹੁਣ ਲੱਗਦੇ ਆ, ਉਹ ਦਿਲ 'ਚ ਜ਼ਰੂਰ ਸੋਚਦੇ ਹੋਣੇ ਵੀ ਆਪਾਂ ਮੈਸੇਜ ਹੀ ਕਰ ਦੇਣਾ ਸੀ, ਬਲੌਗ ਪਾਉਣੋਂ ਤਾਂ ਹਟਦੇ।
ਸਹੀ ਗੱਲ। ਹਾਂ, ਵੀ ਨਾ ਬਣਾਉਣਾ।
ਜਿਹੜੇ ਮਾੜਾ
ਇੱਕ ਦਾ ਕਮੈਂਟ ਆਇਆ ਨਾ ਵੀ ਇਹ ਬਲੌਗ ਤਾਂ ਨਹੀਂ ਪਿੰਡ ਵਾਲੇ ਤੇ ਸ਼ੇਅਰ ਵੀ ਨਹੀਂ ਕਰਦੇ ਤੇ ਦੇਖਦੇ ਵੀ ਨਹੀਂ, ਕਿਉਂ ਵੀ ਇਹ ਕਿਤੇ ਚਾਰ ਪੈਸੇ ਨਾ ਕਮਾ ਲੈਣ।
ਵੀਰ, ਗੱਲ ਇਹ ਵੀ ਹੈਗੀ ਆ ਵੀ ਚਾਰ ਪੈਸੇ ਹੋਰ ਆਪਾਂ ਨੂੰ ਆਮਦਨ ਵੀ ਕਾਹਦੀ ਆ, ਹਨਾ?
ਹੈਂ।
ਵੀ ਜੇ ਹੁਣ ਆਪਾਂ ਮਿਹਨਤ ਕਰਦੇ, ਜੇ ਪੈਸੇ ਲਈ ਹੁੰਦਾ, ਜੇ ਆਪਾਂ ਨੂੰ ਪੰਜ ਸੱਤ ਹਜ਼ਾਰ ਰੁਪਈਆ ਆਇਆ ਹੀ ਨਾ, ਤੇ ਫਿਰ ਆਪਾਂ ਨੂੰ ਫਾਇਦਾ ਹੀ ਆ ਕੀ ਆ, ਹਨਾ?
ਹੂੰ। ਹੂੰ।
ਵੀ ਉਹ ਯਾਰ ਇਹਨੂੰ ਤੂੰ ਪਰੇ ਕਰ ਲਿਆ ਕਰ, ਜਦੋਂ ਮੇਰਾ ਉਧਰ ਸੈਟਿੰਗ ਜੀ ਹੋਣ ਲੱਗਦੀ ਤਾਂ ਤੂੰ ਆਪਣਾ ਹੀ ਇਹਨੂੰ ਸਿਆਪਾ ਜਿਹਾ ਕਰਨ ਲੱਗ ਪੈਂਦੀ।
ਆ ਚੱਲ ਉਧਰ, ਮੈਂ ਥੋੜੇ ਹਾਂ, ਮੈਂ ਤਾਂ ਉਹਨੂੰ ਸੱਦਿਆ ਉਹਨੂੰ ਭਲਾ, ਮੈਂ ਤਾਂ ਨਾਮ ਨਹੀਂ ਲਾ ਦੇਖੋ ਏਦਾਂ ਵਾਹ ਲੜ।
ਕਦੇ ਦਿਮਾਗ ਦਾ ਉਦੋਂ ਹੀ ਪੈਰ ਹੀ ਪਟਾ ਜਿਹਾ ਲੈ ਜਾਂਦਾ।
ਇਹ ਸਾਰਿਆਂ ਦੇ ਹੀ ਇਹ ਕੰਮ ਆ ਜਾਂ ਮੇਰੇ ਨਾਲ ਹੀ ਏਦਾਂ
ਮੈਂ ਅੱਗੇ ਚਲੋ
ਉਧਰੋਂ ਪਟਾ ਲੈ
ਹੁੰਦੇ?
ਟੈਨਸ਼ਨ ਪਈ, ਮੇਰਾ ਧਿਆਨ ਇੱਧਰ ਘੁੰਮ
ਜਾਂਦਾ ਪਾਪਾ ਦਾ।
ਕਿਹੜਾ ਪਟਾ ਲੈ ਜਾਂਦਾ?
ਜਾਂਦਾ।
ਦਿਮਾਗ ਦਾ ਪਟਾ ਲੈ ਜਾਂਦਾ।
ਮੈਂ ਮੈਂ ਹੀ ਦਵਾਈ ਖਾਨਾ ਤਾਂ ਉਹ ਮੈਨੂੰ ਫਿਰ ਪਤਾ ਨਹੀਂ ਲੱਗਦਾ ਕਿਹੜੀ ਗੱਲ ਕਰਨੀ ਹੁਣ ਮੈਨੂੰ ਕਿੱਥੋਂ ਸ਼ੁਰੂ ਹੁੰਦੀ।
ਹਾਏ ਰੋ। ਹਾਏ ਰ, ਕੀ ਕਹਿੰਦੇ ਸੀ ਤੁਸੀਂ?
ਉਹ ਤੈਨੂੰ ਕੀ ਕਹਿੰਦੇ
ਕੀ ਕਹਿੰਦੇ ਸੀ ਪਾਪਾ ਤੇਰੇ? ਪੈਸੇ ਕਮਾਉਣ ਵਾਲੀ ਗੱਲ ਕਰਦੇ ਸੀ। ਚਲੋ, ਟੂ ਬੀ ਕੰਟੀਨਿਊ।
ਯਾਰ, ਦਿਮਾਗ ਨਾ ਮੇਰਾ ਹੁਣ ਦੂਜੀ ਵਾਰੀ ਆ ਗਈ ਤੇ ਨਾ ਮੈਂ ਮੂੰਹ ਤੇ ਮਾਰਨੀ ਤੇਰੇ।
ਉਹ ਮੈਂ ਨਹੀਂ ਸੱਦਦੀ ਆ, ਦੇਖ ਲਓ, ਮੈਂ ਨਹੀਂ ਸੱਦਦੀ ਹੈਗੀ ਉਹਨੂੰ, ਮੈਂ ਏਦਾਂ ਉਹਦੇ ਹੱਥ ਕਰ ਲੈਣੀ।
ਤੇ ਉਦੋਂ ਤੈਨੂੰ ਮੈਂ ਕਿਹਾ ਸੀ ਬੰਨ ਦੇ ਉਹਨੂੰ।
ਹਾਏ ਰੱਬਾ, ਮੈਂ ਉਹਨੂੰ ਕਿੱਥੇ ਬੰਨਿਆ ਵਾ ਵੀ ਉਹਨੂੰ ਚੁੱਕਣ ਆ ਲੈ ਫੇਰ ਆ ਗਈ, ਮੈਂ ਥੋੜੀ ਸੱਦੀ ਆ ਦੇ ਹੁਣ।
ਤੇ ਜਦੋਂ ਹਨਾ ਆਪਾਂ ਗੱਲ ਕਰਦੇ ਵੀ ਉਹਨਾਂ ਦੇ ਮਨ 'ਚ ਹੋਣਾ ਵੀ ਜੇ ਪੰਜ ਕੁ ਮੈਸੇਜ ਕਰ ਦਿੰਦੇ ਨਾ ਵਾਲੇ ਤਾਂ ਮੈਸੇਜ ਮਤਲਬ ਇਹਨਾਂ ਨੂੰ ਪੈਸੇ ਆਉਣ ਦੀ ਤੂੰ ਗੱਲ ਕਰਦੀ।
ਸਹੀ ਗੱਲ ਆ।
ਵਾਕਈ ਵੀ ਜੇ ਆਪਾਂ ਨੂੰ ਪੈਸੇ ਥੋੜ੍ਹੇ ਬਾਹਲੇ ਆਉਣਗੇ, ਮੈਂ ਤੁਹਾਨੂੰ ਆਪਣੀ ਆਮਦਨ ਹੁਣ ਕੀ ਦੱਸਾਂ, ਤਿੰਨਾਂ ਚੌਂ ਮਹੀਨਿਆਂ 'ਚ ਨਹੀਂ ਸਾਡਾ ਕਿਤੇ ਸੌ ਡਾਲਰ ਹੁੰਦਾ।
ਹੂੰ।
ਜਿੱਦਾਂ ਹੁਣ ਤੁਸੀਂ ਚਲੋ ਕਰਦੇ ਆ, ਵਧੀਆ ਆ, ਇੰਨੇ ਇੰਨੇ ਹੀ ਦੇਖੀ ਜਾਓ ਜਿੰਨੇ ਕੁ ਸਾਨੂੰ ਇਹ ਪਿਛਲੇ ਬਲੌਗ ਦੇ ਵਿੱਚ ਦੇਖਿਆ ਨਾ, ਤਾਂ ਬਹੁਤ ਆ, ਬਾਹਲਾ ਨਹੀਂ, ਰੋਟੀ ਪਾਣੀ ਦਾਲ ਫੁਲਕਾ ਹੀ ਚੱਲੀ ਜਾਵੇ, ਹਨਾ?
ਹੂੰ।
ਕਿਉਂਕਿ ਬਾਹਲਾ ਮਰੂ ਮਰੂ ਕਰਕੇ ਜਾਂ ਬਾਹਲੇ ਨਹੀਂ ਆਪਾਂ ਚਾਹੁੰਦੇ ਵੀ ਬਾਹਲੇ ਜ਼ਿਆਦੇ ਬਲੌਗ ਚੱਲਣ ਜਾਂ ਕਿੱਦਾਂ, ਹਨਾ?
ਉਹ ਬੁੱਤਾ ਬੁੱਤਾ ਹੀ ਲੱਗੀ ਜਾਵੇ, ਬਹੁਤ ਆ ਕਹਿ ਤਾ।
ਉਹੀ ਤੇ ਗੱਲ ਆ ਵੀ ਮਤਲਬ ਕਹਿੰਦੇ ਹੁੰਦੇ ਆ ਵੀ ਦਾਲ ਸਬਜ਼ੀ ਜੋਗਾ ਹੀ ਹੋਈ ਜਾਵੇ, ਬਾਹਲੀ ਬੱਲੇ ਬੱਲੇ ਤੋਰੀ ਫੁਲਕਾ ਆ।
ਤੋਰੀ ਫੁਲਕਾ।
ਤੋਰੀਆਂ ਤਾਂ ਹੁਣ ਆ ਚੱਲ ਪਈਆਂ ਹੋਣੀਆਂ, ਤੋਰੀਆਂ ਹੀ ਚੱਲਣੀਆਂ।
ਹਾਂ, ਅੱਗੇ ਹੈ ਨਾ ਜਦੋਂ ਇਹ ਖੂਹ ਤੇ ਹੁੰਦੇ ਸੀ, ਤੋਰੀਆਂ ਦੀ ਬੇਲ ਲਾ ਲੈਣੀ ਇਹਨਾਂ ਨੇ ਬਈ ਸਾਡੇ ਤੋਰੀਆਂ ਹੀ ਨਹੀਂ ਮੁੱਕਣੀਆਂ, ਜਾਂ ਕੱਦੂ ਜਾਂ ਤੋਰੀ ਖਾਣੇ ਵੀ ਨਹੀਂ ਚੱਜ ਨਾਲ, ਤੋਰੀਆਂ ਕੱਦੂ ਤੋਰੀਆਂ ਕੱਦੂ ਹੀ ਚੱਲਦੇ ਸੀ ਕਿ ਨਹੀਂ?
ਤੇ ਦੂਜੀ
ਤੇ ਹੁਣ ਜਦੋਂ ਦੇ ਹੈ ਨਾ ਮਤਲਬ ਖੂਹ ਤੇ ਕੋਈ ਹਲੇ ਸਬਜ਼ੀ ਨਹੀਂ ਲੱਗੀ, ਨਹੀਂ ਜਾ ਹੋਇਆ, ਤੇ ਹੁਣ ਅਸੀਂ ਤੋਰੀਆਂ ਨੂੰ ਮਿਸ ਕਰਦੇ ਆਂ।
ਹੂੰ
ਹੁਣ ਅਸੀਂ ਉਹ ਤੇ ਬੋਰੀਆਂ ਤੋਂ ਲਿਆ ਕੇ ਮੈਂ ਕਿਤੇ ਇੰਨੀਆਂ ਸਵਾਦ ਬਣੀਆਂ।
ਮਿਸ ਕਰਨ ਸਾਡੇ ਪਿੰਡਾਂ 'ਚ ਇਹ ਹਾਲ ਆ, ਸਾਡੇ ਪਿੰਡਾਂ 'ਚ ਇਹ ਹਾਲ ਆ, ਜਦੋਂ ਤੋਰੀਆਂ ਕੱਦੂ ਤੇ ਤੋਰੀਆਂ, ਕੱਦੂ ਤੇ ਹੋਰ ਕੀ ਚੱਪਾ ਚੱਪਣ ਕੱਦੂ ਹੁੰਦੇ ਆ, ਹੈ ਨਾ, ਟੀਂਡੇ ਹੁੰਦੇ ਆ।
ਬਸ ਇਹੀ।
ਜਦੋਂ ਇਹ ਸਬਜ਼ੀਆਂ ਦਾ ਜ਼ੋਰ ਪੈਣ ਲੱਗ ਪਿਆ, ਇਹ ਦੱਸਣ ਦੀ ਲੋੜ ਨਹੀਂ, ਖੱਤਿਆਂ ਨੂੰ ਗੇੜੇ ਮਾਰੋ, ਤੁਹਾਨੂੰ ਆਪ ਹੀ ਹਰੇ ਰੰਗ ਦੀਆਂ ਚੀਜ਼ਾਂ ਤੋਂ ਪਤਾ ਲੱਗ ਜਾਣਾ ਵੀ ਹਰੀਆਂ ਸਬਜ਼ੀਆਂ ਬਣਨੀਆਂ ਸ਼ੁਰੂ ਹੋ ਗਈਆਂ, ਹੈ ਨਾ।
ਹਾਂ। ਹਾਂ।
ਇਹ ਤਾਂ ਗੱਲ ਰਹੀ ਮਜ਼ਾਕ ਦੀ, ਮੈਂ ਤੁਹਾਨੂੰ ਇੱਕ ਸੀਰੀਅਸ ਗੱਲ ਦੱਸਦਾ, ਕਿਉਂਕਿ ਆਪਾਂ ਵਿੱਚ ਵਿੱਚ ਸੀਰੀਅਸ ਸੀਰੀਅਸ ਟੋਪਿਕ ਵੀ ਛੇੜਨੇ ਆ ਤੇ ਮਜ਼ਾਕ ਵਾਲੇ ਵੀ। ਸਾਡੇ ਪਿੱਛੇ ਜਿਹੇ ਥੋੜ੍ਹੇ ਕੁ ਦਿਨ ਹੋਏ ਆ ਵੀ ਸਾਡੇ ਵਿੱਚੋਂ ਹੀ ਮੈਂ ਦੇਖਿਆ ਹਿਸਾਬ ਕਿਤਾਬ, ਪਿੰਡ 'ਚ ਹੁਣ ਕਦੇ ਵੀ ਕਿਤੇ ਮਰਗ ਹੁੰਦੀ ਹੈ ਨਾ, ਅੱਗੇ ਮੈਂ ਤੁਹਾਨੂੰ ਅੱਜ ਤੋਂ ਦਸ ਕੁ ਸਾਲ ਦੀ ਪਹਿਲਾਂ ਗੱਲ ਦੱਸਦਾ, ਜਦੋਂ ਕਿਸੇ ਦੀ ਮਰਗ ਹੁੰਦੀ ਚੱਕ ਕੇ ਸਾਡਾ ਜਿਹੜਾ ਮਤਲਬ ਸਿਵੇ ਆ, ਜਿੱਥੇ ਆਪਾਂ ਮਤਲਬ ਬੰਦੇ ਨੂੰ ਲਾਉਂਦੇ ਆ ਜਾਂ ਜਿੱਦਾਂ ਸੰਸਕਾਰ ਕਰਦੇ ਆ, ਦਾਗ ਦਿੰਦੇ ਆ, ਅਤੇ ਉੱਥੇ ਕਿਲੋਮੀਟਰ ਆ, ਮਤਲਬ ਅਸੀਂ ਤੀਹ ਚਾਲੀ ਮੁੰਡੇ ਹੁੰਦੇ ਸੀ, ਇੱਕ ਦੂਜੇ ਨੂੰ ਦਾ ਮੋਢਾ ਕਹਿਣਾ ਵੀ ਮੋਢਿਆਂ 'ਤੇ ਜਾਂਦੇ ਜਦੋਂ ਬੰਦੇ ਨੂੰ ਵੀ ਸਾਹ ਵੀ ਦਵਾਉਣਾ।
ਲੂਣੇ ਆ, ਦਾਗ ਦਿੰਨੇ ਆ। ਹੂੰ ਹੂੰ।
ਮੈਂ ਹੁਣ ਇੱਦਾਂ ਦਾ ਸਿਸਟਮ ਦੇਖ ਲਿਆ ਵੀ ਜਿੱਦਾਂ ਲੋਕ ਬਾਹਰ ਤੁਰੇ ਜਾਂਦੇ ਆ, ਵੀ ਮੋਢਾ ਦੇਣ ਲਈ ਵੀ ਕੋਈ ਮੁੰਡਾ ਕਿਸੇ ਟਾਈਮ ਨਹੀਂ ਹੋਣਾ, ਬਜ਼ੁਰਗਾਂ ਨੂੰ ਹੀ ਦੇਣਾ ਪੈਣਾ।
ਸਹੀ ਗੱਲ ਹੈ, ਹੈ ਹੀ ਨਹੀਂ ਕੋਈ ਸਿਆਣੇ ਬੰਦੇ ਦਾਗਾਂ ਤੇ ਜਾਂਦੇ ਆ।
ਜਾਂ ਲੋਕੀ ਹੁਣ ਹੋਰ ਗੱਲ ਕਰਦੇ, ਘਰੇ ਹੀ ਛੋਟੇ ਹਾਥੀ ਲੈ ਆਉਂਦੇ ਆ ਵੀ ਘਰਾਂ ਮੂਹਰੇ ਰੱਖ ਕੇ।
ਨਾ ਉੱਥੋਂ ਹੀ
ਜਦੋਂ ਆਪਾਂ ਕਿਸੇ ਬੰਦਾ, ਹੈ ਨਾ, ਕੋਈ ਵੀ ਬਜ਼ੁਰਗ ਪੂਰਾ ਹੁੰਦਾ, ਚਾਰ ਮੁੰਡੇ ਜਦੋਂ ਮੋਢੇ ਦਿੰਦੇ ਆ ਤਾਂ ਉਹਦੀ ਆਤਮਾ ਨੂੰ ਵੀ ਸ਼ਾਂਤੀ ਮਿਲਦੀ ਹੋਣੀ, ਲੈ ਬਈ ਮੈਨੂੰ ਚਾਰ ਮੇਰੇ ਪੁੱਤ ਜਾਂ ਮੇਰੇ ਕੋਈ ਰਿਸ਼ਤੇਦਾਰ ਛੱਡਣ ਚੱਲੇ ਆ।
ਹੁੰਦਾ ਹੀ ਆ।
ਹੁਣ ਤਾਂ ਉਹ ਹਿਸਾਬ ਹੋ ਗਿਆ ਵੀ ਛੋਟੇ ਹਾਥੀ 'ਤੇ ਲੈ ਕਹਿਣਾ ਇਹਨਾਂ ਕੋਲ ਚੱਕ ਕੇ ਮੈਨੂੰ ਉੱਥੇ ਤਾਈਂ ਵੀ ਨਹੀਂ ਛੱਡ ਹੋਇਆ, ਕਿਉਂਕਿ ਕੋਈ ਟਾਈਮ ਆਉਣਾ ਆ ਅਤੇ ਆ ਜਾਣਾ ਜਦੋਂ ਆਪਾਂ ਇੰਡੀਆ ਨੂੰ ਭੱਜ ਭੱਜ ਕੇ ਆਉਣਾ ਆ।
ਹੂੰ।
ਇਸ ਲਈ ਬਾਹਰ ਜਾਓ, ਮੈਂ ਇਹ ਨਹੀਂ ਕਹਿੰਦਾ ਨਾ ਜਾਓ, ਉੱਥੇ ਕਮਾਈ ਕਰੋ ਪੰਜ ਸੱਤ ਸਾਲ, ਆਪਣਾ ਪੈਸਾ ਚੱਲ ਕੇ ਇੱਥੇ ਬਿਜ਼ਨਸ ਕਮਾਓ, ਆਪਣੀਆਂ ਪੀੜ੍ਹੀਆਂ ਨਾ ਖਤਮ ਕਰੋ।
ਪੈਸੇ ਕਮਾ ਕੇ ਇੱਥੇ ਕਰੋ। ਹੂੰ।
ਕਿਉਂਕਿ ਜਦੋਂ ਆਪਾਂ ਪੀੜ੍ਹੀਆਂ ਖਤਮ, ਤੁਸੀਂ ਚੱਲ ਗਏ, ਤੁਹਾਡੇ ਮੁੰਡੇ ਪੋਤੇ ਕਿਸੇ ਨੇ ਨਹੀਂ ਨਾ, ਤੁਹਾਡੀਆਂ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਉਹ ਵਿਕ ਜਾਣੀਆਂ।
ਇੱਕ ਗੱਲ ਤਾਂ ਬੰਦੇ ਦੀ ਕਦਰ ਹੈ ਨਹੀਂ ਹੁਣ, ਬੰਦੇ ਦੀ ਕੋਈ ਕਦਰ ਨਹੀਂ ਰਹੀ, ਭਾਵੇਂ ਉਹ ਜੀਂਦਾ ਹੈ ਤੇ ਚਾਹੇ ਉਹ ਮਰਿਆ ਆ।
ਹੂੰ
ਤੇ ਦੂਜੀ ਗੱਲ ਇਹ, ਜਿੱਦਾਂ ਬਾਹਰ ਜਾਣ ਦੀ ਗੱਲ ਕਰਦੇ, ਹੁਣ ਐਡੜੀਆਂ ਕੋਠੀਆਂ ਪਾਈਆਂ ਕਿਤੇ, ਨਾ ਉਹ ਕਿਸੇ ਨੂੰ ਕੋਈ ਕਿਰਾਏ ਤੇ ਦਿੰਦਾ, ਬੰਦਾ ਰਹਿਣ ਨੂੰ ਹੀ ਦੇ ਦੇਵੇ ਕਿਸੇ ਦੇ, ਜੇ ਤੁਸੀਂ ਆਉਣਾ ਹੀ ਨਹੀਂ ਹੈਗਾ ਹਨਾ, ਕਿਸੇ ਗਰੀਬ ਨੂੰ ਹੀ ਦੇ ਦੇਵੋ ਵੀ ਚੱਲ ਨਾਲ ਤੁਹਾਡੇ ਸਾਫ਼ ਸਫਾਈ ਹੋ ਜਾਂਦੀ, ਜਿੰਦੇ ਲਾਏ ਆ।
ਬਸ ਪਰਦੇਸੀ ਬਾਬੂ ਰਾਜ ਕਰਦੇ ਆ, ਕੋਠੀਆਂ 'ਚ ਰਹਿੰਦੇ ਆ, ਸਾਰਾ ਕੁਛ।
ਹਾਂ, ਮਿਸਤਰੀ ਆਣਾ ਉਹ ਲੈਂਦੇ ਰੈਂਟ ਤੇ।
ਹੁਣ ਤੁਸੀਂ ਇੱਕ ਗੱਲ ਸੁਣ ਲਿਓ, ਸ਼ਹਿਰੋਂ ਤੁਰ ਪਈਓ, ਰੇਹੜੀਆਂ ਤੋਂ ਲੈ ਕੇ ਮਿਨਿਸਟਰ ਦੀ ਕੁਰਸੀ ਤਾਈਂ ਜੋ ਵੀ ਸਾਰੇ ਉਹਨਾਂ ਨੇ ਨਿਆਣੇ ਪੜ੍ਹਾ ਲਿਖਾ ਕੇ ਆਪਣੇ ਵਧੀਆ ਜੋਬਾਂ 'ਤੇ ਲਾ ਲਏ।
ਹੂੰ
ਚਲੋ ਵਧੀਆ ਗੱਲ ਆ, ਮੈਂ ਇਹ ਨਹੀਂ ਕਹਿੰਦਾ ਮਾੜੀ, ਉਹ ਵੀ ਮਿਹਨਤ ਕਰਨ ਆਏ, ਪਰ ਆਪਣੇ ਕਿੱਥੇ ਆ, ਇੱਥੋਂ ਛੱਡ ਕੇ ਉੱਧਰ ਦਿਹਾੜੀਆਂ ਕਰਨ ਡਏ ਆ, ਹੈ ਨਾ।
ਹੂੰ ਹੂੰ।
ਉਹ ਕੀ ਚੱਕਰ ਆ, ਮੈਂ ਇਹ ਨਹੀਂ ਕਹਿੰਦਾ, ਹੁਣ ਕਈਆਂ ਨੇ ਕਹਿਣਾ ਤੁਸੀਂ ਵੀ ਬਣਾਉਂਦੇ ਸੀ, ਬਣਿਆ ਨਹੀਂ, ਤੁਸੀਂ ਵੀ ਮਿਹਨਤ ਕਰਨੀ ਸੀ। ਗੱਲ ਉਹ ਨਹੀਂ ਮੈਂ ਕਹਿੰਦਾ, ਮੈਂ ਗੱਲ ਇਹ ਕਹਿੰਦਾ ਹੌਲੀ ਹੌਲੀ ਆਦਤ ਪਾਈਏ। ਆਪਾਂ ਇੰਡੀਆ 'ਚ ਹੀ ਇੰਨਾ ਕੁ ਸਿਸਟਮ ਵਧੀਆ ਕਰ ਦਈਏ ਕਿ ਬਾਹਰ ਜਾਣ ਦੀ ਲੋੜ ਹੀ ਨਹੀਂ,
ਚਲੋ ਜੇ ਜਾਣਾ ਵੀ ਹੈ, ਚਾਰ ਪੈਸੇ ਕਮਾ ਲਓ, ਚਾਰ ਪੈਸੇ ਕਮਾ ਕੇ ਆਣ ਕੇ ਆਪਣੀ ਇੱਥੇ ਸੈਟਿੰਗ ਇਦਾਂ ਦੀ ਕਰ ਲਓ, ਇਹ ਥੋੜ੍ਹਾ ਵੀ ਸਦਾ ਹੀ ਉੱਥੇ ਰਹਿਣਾ।
ਵੀ ਮਤਲਬ ਆਪਣੀ ਪੀੜ੍ਹੀ ਨਾ ਖਤਮ ਹੋ ਜਾਵੇ। ਮੇਰਾ ਮੋਟਾ ਜਿਹਾ ਕਹਿਣ ਦਾ ਮਕਸਦ ਇਹ ਆ ਵੀ ਲਾ ਲਓ ਹੁਣ ਚੱਲ ਅਸੀਂ ਚੱਲ ਗਏ, ਪੱਕੇ ਹੋ ਗਏ, ਪੀ ਆਰ ਮਿਲ ਗਈ, ਹੈਰੀ ਨੂੰ ਸੱਦ ਲਿਆ।
ਹਾਂ। ਹੂੰ।
ਹੈਰੀ ਅਸੀਂ ਟੱਬਰ ਤਿੰਨੇ ਹੋ ਗਏ, ਮੰਮੀ ਡੈਡੀ ਆ, ਪੰਜ ਮਿੰਟ ਦਾ ਪਤਾ ਤਾਂ ਕਿਸੇ ਦਾ ਨਹੀਂ ਹੁੰਦਾ, ਪਰ ਲਾ ਲਓ ਕੱਲ੍ਹ ਨੂੰ ਇੱਥੇ ਕੋਈ ਨਾ ਰਿਹਾ, ਹੈਰੀ ਦਾ ਮੁੰਡਾ ਵੱਧ ਤੋਂ ਵੱਧ ਆਜੂ, ਉਦੋਂ ਬਾਅਦ ਤਾਂ ਕਿਸੇ ਨੇ ਆਉਣਾ ਨਹੀਂ, ਹੋ ਗਿਆ ਨਾ ਖਤਮ ਪੀੜ੍ਹੀ।
ਕਿਸੇ ਦਾ ਵੀ ਨਹੀਂ।
ਉਹ ਸਿਸਟਮ ਮੈਂ ਕਹਿੰਦਾ ਵੀ ਜਾਓ ਕਮਾਓ ਅਤੇ ਆ ਜਾਓ, ਜਿੱਦਾਂ ਪਹਿਲਾਂ ਆਪਣੇ ਪੰਜਾਬੀ ਕਰਦੇ ਹੁੰਦੇ ਸੀ। ਪਰ ਇਸ ਟਾਈਮ ਕਮਾਉਣ ਵਾਲਾ ਸਾਧਨ ਉੱਥੇ ਰਿਹਾ ਨਹੀਂ।
ਹੂੰ। ਅਰੇ
ਜਿੰਨੇ ਆਪਾਂ ਪੈਸੇ ਲਾ ਕੇ ਚੱਲਦੇ, ਇੱਥੇ ਕੰਮ ਚਲਾ ਲਓ ਕੋਈ ਵਧੀਆ, ਨਾਲੇ ਆਪਣੇ ਟੱਬਰ 'ਚ ਰਹੋ ਅਤੇ ਨਾਲੇ ਆਪਣੇ ਪੰਜਾਬ ਨੂੰ ਵੀ ਬਚਾ ਲਓ, ਕਿਉਂਕਿ ਪੰਜਾਬ ਦੇ ਹਾਲਾਤ ਬਹੁਤ ਮਾੜੇ ਆ।
ਸਹੀ ਗੱਲ।
ਕਿਤੇ ਆਪਾਂ ਦੂਜਿਆਂ ਦੇ ਕਹਿੰਦੇ ਹੁੰਦੇ ਪੰਜਾਬੀ ਲੋਕੀ ਅੱਗੇ ਜੋ ਲੜਾਈ ਹੁੰਦੀ ਸੀ ਨਾ ਸਿੱਖ ਮੂਹਰੇ ਸਾਰਿਆਂ ਨਾਲ ਟੋਲੀ ਇਹਨਾਂ ਦੀ ਹੁੰਦੀ ਸੀ, ਫੌਜੀਆਂ 'ਚ ਵੀ ਇਹਨਾਂ ਦੀ ਹੁੰਦੀ ਸੀ, ਬਾਰਡਰਾਂ 'ਤੇ ਵੀ ਸਾਰਿਆਂ ਕੁਛ ਇਹਨਾਂ ਦੀ ਹੁੰਦੀ ਸੀ।
ਹੂੰ।
ਕਿਉਂ? ਕਿਉਂਕਿ ਇਹ ਬਹਾਦਰ ਹੁੰਦੇ ਸੀ। ਇਹ ਨਾ ਹੋਵੇ ਜਿਹੜੀ ਕੌਮ ਬਹਾਦਰ ਸੀ ਪੰਜਾਬ ਦੇ ਵਿੱਚ, ਉਹ ਕਿਤੇ ਦਿਸੇ ਹੀ ਨਾ ਮੁੜ ਕੇ, ਹੈ ਨਾ।
ਹੂੰ, ਸਹੀ ਗੱਲ ਆ।
ਇਸ ਲਈ ਆਪਣੇ ਪੰਜਾਬ ਵੱਲ ਵੀ ਧਿਆਨ ਕਰਾਓ ਕਰੋ। ਅਤੇ
ਇੱਕ ਮੈਂ ਵੀਡੀਓ ਦੇਖੀ ਅੱਜ, ਤੇ ਸ਼ਾਇਦ ਜੇ ਮੇਰੇ ਕੋਲ ਹੋਈ ਮੈਂ ਥੱਲੇ ਜ਼ਰੂਰ ਇੱਥੇ ਸ਼ੇਅਰ ਕਰੂੰਗੀ। ਉਹਦੇ ਵਿੱਚ ਇੱਕ ਹਨਾ ਬਜ਼ੁਰਗ ਬੰਦਾ ਤੇ ਲੱਤ ਤੋਂ ਉਹ ਲੰਗੜਾ, ਮਹਾਰਾਜ ਦਾ ਪ੍ਰਕਾਸ਼ ਕਰਨਾ ਸੀ ਉਹਨੇ ਸੱਚਖੰਡ ਤੋਂ, ਗੁਰਦੁਆਰੇ ਦੇ ਅੰਦਰੋਂ, ਸੱਚਖੰਡ ਦੇ ਅੰਦਰੋਂ ਤੇ ਬਾਹਰ ਲੈ ਕੇ ਆਉਣਾ ਸੀ। ਮੇਰੇ ਹਿਸਾਬ ਨਾਲ ਜਾਂ ਤਾਂ ਰਹਿਰਾਸ ਪਾਠ ਕਰਨੀ ਹੋਊਗੀ ਜਾਂ ਉਹਨਾਂ ਨੇ ਜਪਜੀ ਸਾਹਿਬ ਜਾਂ ਕੁਛ ਵੀ ਹੈ ਨਾ ਪਾਠ ਕਰਨਾ ਹੋਊਗਾ। ਉਹਨਾਂ ਨੇ ਇਕੱਲਿਆਂ ਨੇ ਇੱਕ ਹੱਥ ਖੂੰਡਾ, ਇੱਕ ਹੱਥ ਖੂੰਡੇ ਨਾਲ ਲੰਗੜਾ ਕੇ ਤੁਰਨ ਡਿਆ ਇਕੱਲੇ ਹੀ, ਤੇ ਸਿਰ ਦੇ ਉੱਤੇ ਉਹਨਾਂ ਦੇ ਗੁਰੂ ਗ੍ਰੰਥ ਸਾਹਿਬ ਰੱਖਿਆ ਹੋਇਆ। ਵੀ ਇੱਥੋਂ ਤੱਕ ਦੇਖ ਲਓ ਵੀ ਆਪਣੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨ ਲਈ ਵੀ ਨਹੀਂ ਕੋਈ ਆਉਂਦਾ ਹੈਗਾ ਮੂਹਰੇ। ਉਹ ਮੈਂ ਵੀਡੀਓ ਅੱਜ ਦੇਖੀ ਗੁਰਦੁਆਰੇ ਦੇ।
ਇੱਕ ਮੈਂ ਇੱਕ ਹੋਰ ਸਟੋਰੀ ਸ਼ੇਅਰ ਕਰਦਾ।
ਹੂੰ।
ਮੇਰੇ ਫਰੈਂਡ ਦਾ ਮੈਂ ਲਾਗੇ ਸੀਗਾ ਤਾਂ ਉਹਨੂੰ ਫੋਨ ਆਇਆ ਕਿਤੇ। ਮੈਂ ਕਿਹਾ ਕੀ ਆ, ਦੋ ਤਿੰਨ ਵਾਰੀ ਫੋਨ ਆ ਗਿਆ। ਕਹਿੰਦਾ ਕਿਸੇ ਨੇ ਸੁਖਮਨੀ ਸਾਹਿਬ ਦਾ ਪਾਠ ਰਖਾਉਣਾ, ਪੰਜ ਬੰਦੇ ਨਹੀਂ ਹੁੰਦੇ, ਪਾਠੀ ਇਕੱਲਾ ਹੀ ਸੀ, ਪੰਜ ਬੰਦੇ। ਉਹ ਚੱਲ ਬੁੜੀ ਕੋੜੀ ਕੌੜੀ ਹੋਵੇ ਜਾਂ ਨਾ ਕਿਸੇ ਨਾਲ ਬੋਲਚਾਲ ਹੋਵੇ, ਜਿੱਦਾਂ ਦੀ ਮਰਜ਼ੀ ਸੀ, ਉਹ ਇਕੱਲੀ ਘਰੇ ਰਹਿੰਦੀ ਸੀ। ਮਹਾਰਾਜ ਚੱਕਣ ਲਈ ਕੋਈ ਪੰਜ ਬੰਦੇ ਉਹਦੇ ਨਾਲ ਨਹੀਂ ਤੁਰੇ। ਉਹ ਮਿੰਨਤਾਂ ਕਰ ਕਰ ਹੰਭ ਗਈ, ਫੋਨ ਕਰ ਕਰ ਹਟ ਗਈ ਸਾਰਿਆਂ ਨੂੰ ਆਂਢ ਗੁਆਂਢ ਵੀ ਅਸੀਂ ਸੁਖਮਨੀ ਸਾਹਿਬ ਦਾ ਪਾਠ ਰਖਾਉਣਾ, ਵੀ ਪੰਜ ਬੰਦੇ ਇਕੱਠੇ ਹੋ ਹੋਏ ਨਹੀਂ।
ਹਾਂ,
ਕਿਉਂ? ਕਹਿੰਦੇ ਇਹਨੂੰ ਬੋਲਣ ਦਾ ਨਹੀਂ ਪਤਾ, ਐ ਨਹੀਂ ਪਤਾ, ਉਹ ਨਹੀਂ ਪਤਾ। ਉਹ ਗੱਲ ਬੋਲਣ ਦੀ ਨਹੀਂ, ਗੱਲ ਹੈ ਵੀ ਆਪਾਂ ਚੱਲੇ ਕਿਹੜੀ ਚੀਜ਼ ਲਈ ਆ।
ਸਹੀ ਗੱਲ ਹੈ, ਇਹ ਚੀਜ਼ ਨੂੰ ਨਹੀਂ ਨਾ ਰੱਖਦੇ।
ਮਹਾਰਾਜ ਦੀ ਸੇਵਾ ਤਾਂ ਲੋਕੀ ਭਾਲਦੇ ਆ, ਤੁਹਾਨੂੰ ਉਹ ਪਤਾ ਨਹੀਂ ਕਿਹੜੇ ਰੂਪ 'ਚ ਕਹਿਣ ਡਈ ਆ ਜਾਓ ਮਹਾਰਾਜ ਚੱਕ ਕੇ ਮੇਰੇ ਫੇਰਾ ਪਵਾ ਦਿਓ।
ਹੂੰ। ਹੂੰ।
ਮੈਨੂੰ ਇੰਨਾ ਹੋਇਆ ਵੀ ਮਤਲਬ ਅਸੀਂ ਉਦੋਂ ਲੁਧਿਆਣੇ ਤੋਂ ਪਰੇ ਸੀਗੇ, ਕਿਤੇ ਜਾਣਾ, ਜੇ ਕਿਤੇ ਲਾਗੇ ਹੁੰਦੇ ਤਾਂ ਜ਼ਰੂਰ ਕਹਿੰਦੇ ਬੰਦਾ ਤਾਂ ਮਾੜਾ ਚੰਗਾ ਹੋ ਸਕਦਾ, ਪਰ ਆਪਾਂ ਹੁਣ ਜਦੋਂ ਲਾ ਲਓ ਛਬੀਲ ਲਾਉਂਦੇ ਹਾਂ, ਤੁਸੀਂ ਲੰਗਰ ਲਾਉਂਦੇ ਆ, ਉਦੋਂ ਆਪਾਂ ਇਹ ਥੋੜ੍ਹਾ ਦੇਖਦੇ ਹਾਂ ਵੀ ਆਹ ਬੰਦਾ ਮਾੜਾ ਇਹਨੂੰ ਲੰਗਰ ਨਹੀਂ ਦੇਣਾ, ਆਹ ਬੰਦਾ ਨਹੀਂ ਮਾੜਾ ਇਹਨੂੰ ਛਬੀਲ ਨਹੀਂ ਦੇਣੀ।
ਗੁਰੂ ਦੇ ਬਾਰੇ ਚ ਨਾ। ਹਾਂ, ਸਾਰਿਆਂ ਨੂੰ ਇੱਕ ਪੰਗ ਆਪਾਂ ਸਮਝੀਦਾ ਆ।
ਸਾਰਿਆਂ ਨੂੰ ਨਾ ਇੱਕ ਪਾਸੇ ਸਮਝੀਦਾ।
ਹੂੰ।
ਹੋਰ ਤੁਹਾਨੂੰ ਦੱਸਣਾ ਸੀਗਾ, ਕੱਲ੍ਹ ਅਸੀਂ ਵੀਰ ਵੱਡੇ ਵੀਰ ਉਮਰ 'ਚ ਪਤਾ ਨਹੀਂ ਸ਼ਾਇਦ ਮੇਰੇ ਨਾਲ ਵੱਡੇ ਹੋਣੇ ਆ, ਛੋਟੇ ਹੋਣੇ ਆ, ਕਿਉਂਕਿ ਮੈਂ ਇੰਨਾ ਪੁੱਛ ਵੀ ਨਹੀਂ ਹੋਇਆ ਵੀਰ ਤੋਂ।
ਜਾਂ ਛੋਟੇ ਹੋਣੇ।
ਕੱਲ੍ਹ ਆਰ ਵੀ ਵੀਰ ਕੋ ਗਏ ਸੀ, ਜਿਨ੍ਹਾਂ ਦਾ ਜ਼ੀਰੋ ਤਿੰਨ ਸੌ ਨਾਲ ਕਾਫੀ ਮਸ਼ਹੂਰ ਆ। ਘਰੇ ਬਹਿ ਕੇ ਵੀ ਆਏ ਦੋ ਤਿੰਨ ਘੰਟੇ। ਜਿੰਨਾ ਕੁ ਵੀਰ ਬਾਰੇ ਸੋਚਿਆ, ਜ਼ਰੂਰੀ ਨਹੀਂ ਵੀ ਜਿੱਦਾਂ ਇਹ ਵੀਡੀਓ ਜੇ ਬਣਾਉਂਦੇ ਆ, ਇੰਨਾ ਵਧੀਆ ਸੁਭਾਅ ਆ ਨਾ, ਪੂਰੀ ਸੇਵਾ, ਚਾਹ ਪਾਣੀ ਵਧੀਆ ਤਰੀਕੇ ਨਾਲ ਬੋਲ ਚਾਲ।
ਕਰੋ।
ਬੰਦੇ ਨੂੰ ਤੁਸੀਂ ਉਸ ਵੀਰ ਨੂੰ ਮਿਲ ਕੇ ਦੇਖਿਓ, ਉਹਦਾ ਨੇਚਰ ਕਿੰਨਾ ਵਧੀਆ।
ਹੂੰ।
ਦੂਜੀ ਗੱਲ ਇੱਕ, ਕੋਈ ਆ ਜਾਵੇ, ਕੋਈ ਮਾੜਾ ਚੱਲ ਜਾਵੇ, ਗਰੀਬ ਆ ਜਾਵੇ, ਕੋਈ ਆ ਜਾਵੇ, ਵੀਰ ਦੇ ਮੇਰੇ ਸਾਹਮਣੇ ਛੋਟੇ ਹਾਥੀ ਵਾਲੇ ਆਏ ਵਿਚਾਰੇ, ਡਿਲੀਵਰੀ ਕਰਦੇ ਮੁੰਡੇ, ਉਹ ਆਏ ਵੀਰ ਨੂੰ ਮਿਲਣ। ਸਾਡੇ ਨਾਲ ਬੈਠੇ ਬੈਠੇ ਵੀਰ ਨੇ ਦਸ ਮਿੰਟ ਉਹਨਾਂ ਗੱਲਾਂ ਕੀਤੀਆਂ, ਵੀਰ ਕਿੱਥੇ ਕੰਮ ਕਰਦੇ, ਕੀ ਆ। ਨਹੀਂ ਤਾਂ ਅੱਜ ਕੱਲ੍ਹ ਕਹਿੰਦੇ ਹਾਂ ਪਤਾ ਨਹੀਂ ਕਿੱਥੋਂ ਗਰਮੀ 'ਚੋਂ ਆ ਗਏ ਐ ਜੋ ਹੈ ਨਾ, ਵੀ ਮਿਲਦੇ ਹੀ ਨਹੀਂ।
ਤੂੰ ਕੌਣ ਆ, ਫਲਾਨਾ ਕੌਣ ਆ, ਇਹ ਕੌਣ ਆ, ਹਨਾ।
ਬਹੁਤ ਵਧੀਆ ਵੀਰ ਦਾ ਸੁਭਾਅ ਆ, ਮਿਲ ਕੇ ਬਹੁਤ ਵਧੀਆ ਲੱਗਾ ਉਹ ਵੀ।
ਹੈਰੀ ਤੇ ਇਹ ਗਏ ਸੀ ਦੋਨੇ ਜਣੇ, ਬਹੁਤ ਵਧੀਆ ਮਿਲ ਕੇ ਲੱਗਾ ਨਾ ਤੁਹਾਨੂੰ।
ਹੂੰ ਅਤੇ ਸਾਡਾ ਦੂਜਾ ਇਹ ਆਜ਼ਾਦ ਵੀਰ ਵੀ ਗਿਆ ਸੀ ਨਾਲ ਸਾਡੇ ਨਾਲ, ਉਹਨਾਂ ਉਹਦੀ ਵੀ I D Instagram 'ਤੇ ਕੋਈ ਹੈਗੀ ਆ, ਮੈਂ ਤੁਹਾਨੂੰ ਥੱਲੇ ਮੈਂਸ਼ਨ ਕਰ ਦੂੰ, ਖਰੇ ਆਜ਼ਾਦ ਹੀ ਆ ਕੁਛ ਕਾ, ਚੱਲ ਕਰ ਦੂੰਗਾ।
ਗਿਫਟ ਕੀ ਲੈ ਕੇ ਗਏ ਸੀ? ਅੱਛਾ ਅੱਛਾ। ਹੂੰ।
ਨਾ ਵੀ ਕੀਤੀ ਤੇ ਕੋਈ ਵੀ ਨਹੀਂ, ਇੰਨਾ ਵੀ ਨਹੀਂ ਗਾ, ਉਹਨੂੰ ਉੱਦਾਂ ਹੀ ਫੇਮਸ ਆ, ਉੱਦਾਂ ਹੀ ਫੇਮਸ ਆ ਉਹ, ਹੈ ਨਾ।
ਚੱਲ ਕਰ ਦਊਂਗਾ। ਲੈ ਦੇਖ ਲਓ, ਚੇਤਾ ਹੀ ਭੁੱਲ ਜਾਂਦਾ। ਉਦਾਂ ਹੀ।
ਅਤੇ ਉਹਦੀ ਉਹਦਾ I D ਜ਼ਰੂਰ ਫੇਮਸ ਕਰੋ, ਬਹੁਤ ਬੰਦਾ ਵਧੀਆ, ਉਹਨਾਂ ਨੇ ਸਾਨੂੰ ਮਿਲਾਇਆ। ਚਲੋ ਮੈਂ ਇਹ ਚਾਹੁੰਦਾ ਵੀ ਕਈ ਵੇਲੇ ਬੰਦੇ ਨੂੰ ਮਿਲ ਕੇ ਪਤਾ ਲੱਗਦਾ, ਹੁਣ ਜਿੱਦਾਂ ਸਾਨੂੰ ਕਈ ਮਿਲੇ ਹੀ ਨਹੀਂ, ਉੱਦਾਂ ਹੀ ਕਰਦੇ ਰਹਿੰਦੇ ਆ, ਇਹ ਤਾਂ ਐਂ ਆ, ਜੋ ਆ, ਉਹ ਆ, ਉਹ ਲੱਗਣ ਵਾਲੇ
ਹਮ। ਹਾਂ, ਪਰ ਜਿਨ੍ਹਾਂ ਨੇ ਸਾਨੂੰ ਜਿਹਨੇ ਸਾਨੂੰ ਮਿਲੇ ਹੈ ਨਾ, ਉਹਨਾਂ ਨੂੰ ਸਾਨੂੰ ਪਤਾ।
ਜਿਹੜੇ ਤੇ ਕਰਦੇ ਆ, ਹੈ ਨਾ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਨੋਰਮਲ ਜੀ, ਇੰਨੀ ਗੱਲ ਦੇਖੋ, ਜਿਹੜਾ ਤੁਹਾਨੂੰ ਇੱਕ ਵਾਰੀ ਮਿਲ ਕੇ ਤੁਹਾਡੇ ਕੋਲ ਦੁਬਾਰਾ ਆਉਣਾ ਚਾਹੁੰਦਾ ਆ, ਉਹਦਾ ਮਤਲਬ ਆ ਉਹਨੂੰ ਤੁਸੀਂ ਵਧੀਆ ਲੱਗਦੇ, ਬਸ ਇੰਨੀ ਗੱਲ ਆ।
ਹੂੰ। ਹੂੰ।
ਅਤੇ ਜਾਂ ਉਹਦੇ ਹੁਣ ਜਿੱਦਾਂ ਅਸੀਂ ਜਿਹੜੇ ਯਾਰ ਦੋਸਤ ਪੜ੍ਹੇ ਆ, ਹਜੇ ਵੀ ਇੱਕ ਦੂਜੇ ਨਾਲ ਇਕੱਠੇ ਆ, ਜਾਂ ਉਹਦੀ ਯਾਰੀ ਦੋਸਤੀ ਦੇਖ ਲਓ ਪੁਰਾਣੀ, ਵੀ ਇਹ ਬੰਦੇ ਦੀ ਕਿੰਨੀ ਕੁ ਯਾਰੀ ਦੋਸਤੀ ਆ, ਕੀ ਹਿਸਾਬ ਆ। ਅਤੇ ਹੋਰ ਦਿਓਲ ਸਾਹਿਬ ਆ, ਮੈਂ ਬਲੌਗ ਬਣਾਉਣ ਲੱਗਾ ਸੀ, ਕਈ ਫਿਲਟਰ ਚੇਂਜ ਕੀਤੇ ਐਂ ਵੀ ਮੈਂ ਆਹ ਨਹੀਂ ਆਹ, ਮੈਂ ਕਿਹਾ ਉੱਦਾਂ ਹੀ ਜਦੋਂ ਮੈਂ ਨਹਾ ਧੋ ਕੇ ਮੂਹਰੇ ਆ ਨਾ ਬਹਿ ਜਾਂਦਾ ਅਤੇ ਇਹਨੂੰ ਲੱਗਣ ਲੱਗ ਪੈਂਦਾ ਆਹ ਹੈ ਨਾ, ਜਿੱਦਾਂ ਮਤਲਬ ਤੁਹਾਨੂੰ ਪਤਾ ਅੱਧਾ ਤਾਂ ਬੁੜੀਆਂ ਦਾ ਮੇਕਅਪ ਦਾ ਹੀ ਹੁੰਦਾ ਸਿਸਟਮ ਜਿਹਾ।
ਹਾਏ ਲੈ। ਹਾਂ। ਆ ਕੀ ਮੇਰਾ ਮੈਂ ਕੀਤਾ, ਮੇਰਾ ਕੁਛ ਨਹੀਂ ਲੱਗਾ ਹੋਇਆ।
ਉਹ ਜਿਹੜੇ ਤਿੰਨ ਫਿਲਟਰ ਲਾਏ ਹੁਣੇ ਹਟਾ ਤੇ ਤਾਂ ਮੇਰੇ ਤੇ ਲੱਗੇ ਆ, ਮੈਂ ਮੈਂ ਕਹਿੰਦਾ ਨਾਲ ਤਾਂ ਲੱਗੇ ਆ, ਪਰ ਜਦੋਂ ਮੈਂ ਉਹਦਾ ਨਹਾ ਧੋ ਕੇ ਬਹਿ ਜਾਂਦਾ, ਜਿੱਦਾਂ ਹੁਣ ਮੈਂ ਅੱਗੇ ਮੈਂ ਪਾਉਂਦਾ ਸੀ ਖੂਹ 'ਤੇ ਪੱਠੇ ਪੁੱਠੇ, ਅੱਗੇ ਫਰਕ ਸਾਡਾ ਉੱਨੀ ਇਕਾਨਵੇਂ ਦਾ ਹੀ ਰੰਗ ਦਾ, ਹੁਣ ਤਾਂ ਹੁਣ ਦੇਖ ਲਓ ਘੱਟੋ ਘੱਟ ਲੱਗਦਾ ਹੈ ਨਾ ਜਦ
ਉਹ ਤੁਹਾਡੇ ਵੀ ਲੱਗੇ ਹੀ ਹੋਣੇ ਨਾਲ। ਹਾਂ। ਅੱਛਾ। ਅੱਛਾ, ਉੱਨੀ ਇਕਾਨਵੇਂ। ਲੈ ਲੱਗਦਾ ਕਿ ਮੇਰਾ ਰੰਗ ਕਾਲਾ ਹੋ ਗਿਆ ਵਾ ਗਰਮੀ ਨਾਲ, ਤੁਹਾਡਾ ਨਹੀਂ ਗੋਰਾ ਹੋਇਆ।
ਤੂੰ ਕੱਢੀ ਕੁ ਧੁੱਪੇ ਪਾਥੀਆਂ ਪੱਥਦੀ, ਤੇਰਾ ਕਾਲਾ ਹੋ ਗਿਆ, ਤੂੰ ਵੀ ਦੁਕਾਨੋਂ ਇੱਥੋਂ ਹੀ ਉਹਦੇ ਦੁਕਾਨੇ ਚੱਲ ਜਾਂਦੀ।
ਮੇਰੇ ਟੈਨ ਹੋ ਗਈ ਹੈ, ਟੈਨ ਹੋ ਗਈ।
ਟੈਨ ਟੂਨ ਕੋਈ ਨਹੀਂ ਹੋਈ, ਇਹ ਉਦੋਂ ਹੀ ਵਧੀਆ ਲੱਗਦੀਆਂ ਜਦੋਂ ਇਹਨਾਂ ਦੇ ਇੱਦਾਂ ਚੱਪਾ ਚੱਪਾ ਮੇਕਅਪ ਚਾੜਿਆ ਹੁੰਦਾ।
ਦੇਖੀ ਲੈ।
ਉਹ ਜਦੋਂ ਹੁਣ ਮੈਂ ਤਾਂ ਨਾ ਬਲੌਗ ਬਣਾਉਣ ਲਈ ਆਇਆ ਨਾ, ਇਹਨੇ ਵੀਹ ਕਰਨਾ, ਮੇਰਾ ਮੂੰਹ ਨਹੀਂ ਸਹੀ ਆਉਂਦਾ, ਹੋਰ ਕੋਈ ਫਾਇਦਾ।
ਉਹ ਪਤਾ ਜਿਹੜਾ ਮੇਰੇ ਮੋਹਰੇ ਬੰਦਾ ਹੁੰਦਾ ਫਿਲਟਰ ਉੱਤੇ ਲੱਗ ਜਾਂਦਾ ਆ ਮੋਹਰੇ
ਉਹ ਇੰਨਾ ਨਹੀਂ ਪਤਾ ਵੀ ਚੋਬਰ ਕਿੱਦਾਂ ਦਾ ਬੈਠਾ ਮੋਹਰੇ ਤੇ ਤੇਰਾ ਕਿੱਦਾਂ ਮੂੰਹ ਸਾਫ਼ ਆਜੂ।
ਮੋਹਰੇ ਜਿਹਦਾ ਜਿਹੜਾ ਮੋਹਰੇ ਹੁੰਦਾ ਨਾ ਉੱਤੇ ਫਿਲਟਰ ਲੱਗ ਜਾਂਦਾ ਅਸਲ ਦੇ ਵਿੱਚ।
ਜਿਹੜਾ ਅਸਲੀ ਗਲੋ ਹੁੰਦਾ ਗਲੋ।
ਜਿਹੜਾ ਪਿਛਲਾ ਬੰਦਾ ਉਹ ਭੂਸਲਾ ਹੋ ਜਾਂਦਾ, ਮਤਲਬ ਉਹਦਾ ਹਨਾ ਜਿਹੜਾ ਉਹਦਾ ਵੀ ਰੰਗ ਰੂਪ ਆ ਉਹ ਪਿਛਲੇ ਵਾਲੇ ਤੇ ਚੜ ਜਾਂਦਾ ਵਾ।
ਕਿਹੜੇ ਤੂੰ ਕੱਲ ਤੋਂ ਕੱਲ ਤੋਂ ਤੂੰ ਫੋਨ ਫੜ ਲਈ, ਫੇਰ ਦੇਖ ਲੈਨੇ ਆ।
ਇਹ ਫਿਲਟਰ ਬਦਲਣ ਨੇ।
ਚੋਬਰ ਇਦਾਂ ਹੀ ਜਗਣਾ ਕਿ ਨਹੀਂ ਵੀਰੋ?
ਹਾਂ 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 ਹਾਂ।
ਇਹ ਹੁੰਦਾ ਆਪਾਂ ਮੇਕਅਪ ਥੋੜੋ ਲਾਈਦਾ,
ਮੈਂ ਚੋਪਰ
ਲੈ ਚੁੱਪ ਆ
ਇਦਾਂ ਹੀ ਜਾਣਾ।
ਚੋਪਰ ਦੇਖ ਲਓ।
ਆ ਦੇ ਲੈ ਹੈਰੀ
ਆ
ਆ ਚੋ-
ਹੈਰੀ ਹੈਰੀ, ਤੂੰ ਮੇਰੇ ਵੱਲ ਦੀ ਤੇ ਗੱਲ ਕਰ ਪੁੱਤ, ਤੈਨੂੰ ਮੈਂ ਪੈਸੇ ਵੀ ਦਿੰਨੀ ਹੁੰਨੀ ਆ ਨਾ।
ਆਹੋ,
ਤਾਂ ਕਿਉਂ ਮੇਤੋਂ ਵੀ
ਆਹ ਤੇ
ਮੈਂ ਮੰਮੀ ਵਾਲ ਦੀ ਗੱਲ ਕਰ ਰਹੀ ਆ।
ਲਿਜਾਂਦਾ ਹੀ ਆ।
ਤੋਂ ਵੀ ਲੈ ਕੇ ਜਾਂਦਾ ਵਾ ਉਹ, ਤੂੰ ਦੋਨਾਂ ਤੋਂ ਲੈ ਜਾਂਦਾ ਵਾ।
ਆਹੋ, ਜਾਂਦਾ ਕਿ ਨਹੀਂ ਜਾਂਦਾ?
ਤੂੰ ਤਾਂ ਮੈਨੂੰ ਕਹਿੰਦਾ ਹੁੰਦਾ ਪਾਪਾ ਪੈਸੇ ਹੀ ਨਹੀਂ ਦਿੰਦਾ ਵੇ।
ਮੈਂ ਦੋਵਾਂ ਦੀ ਗੱਲ ਕਰ ਰਹੀ।
ਇਹ ਹਾਂ, ਇਹ ਮੁੰਡਾ ਕਿੰਨਾ ਸ਼ੈਤਾਨ ਆ।
ਦਿੰਦਾ ਨਹੀਂ ਉਹ?
ਦਿੰਦੇ ਆ।
ਕਿੰਨੇ ਸੌ ਰੋਜ਼ ਡੇਲੀ ਦਾ ਸੌ ਰੁਪਈਆ ਦਾ ਮੇਤੋਂ ਹੀ ਆ ਸਕੂਲ ਜਾਣ ਲਈ, ਪੰਜਾਹ ਤੇ ਤੋਂ ਡੇਢ ਸੌ ਰੁਪਈਆ।
ਤੇ ਮੇਰੇ ਤੋਂ ਤਾਂ ਵੇ ਕਿੱਡਾ ਅਸਤਰ ਆ ਮੁੰਡਾ ਇਹ।
ਪਰ ਇੱਕ ਗੱਲ ਤੈਨੂੰ ਦੱਸਾਂ, ਪੈਸੇ ਨੂੰ ਜੋੜੋ, ਜਿੱਦਾਂ ਆਪਣੇ ਖਾਤੇ ਦੱਸਣ ਡਏ ਲੋਨ ਲਏ ਆਪਾਂ, ਕਿਸੇ ਦਿਨ ਕੰਮ ਉਦਾਂ ਹੀ ਨਾ ਹੋਵੇ ਮੁੜ ਕੇ।
ਇਹ ਅੱਜ ਤੇਰੀ ਚੋਰੀ ਫੜੀ ਗਈ ਵੇ ਹੈਰੀ। ਥੱਲੇ ਮੰਮੀ ਹੁਣਾਂ ਦੀ ਪੈਨਸ਼ਨ ਇਹ ਖਾ ਜਾਂਦਾ। ਉਹ ਇਹਨੇ ਪੈਨਸ਼ਨ ਖਾ ਜਾਂਦਾ ਮੰਮੀ ਹੁਣਾਂ ਦੀ, ਪਾਪੇ ਦੀ।
ਉਹ ਮੈਂ ਖਾ ਜਾਂਦਾ, ਮੈਂ ਉਹ ਰੋਟੀ ਆ, ਮੈਂ ਖਾ ਜਾਂਦਾ ਆ।
ਲੈ ਦੇਖੀ।
ਆ ਖਰਚ ਲੈਂਦਾ, ਖਾ
ਖਰਚ ਲੈਂਦਾ, ਖਾਂਦਾ ਨਹੀਂਗਾ ਮੰਮੀ।
ਉਹ ਲੈ।
ਜਾਂਦਾ।
ਖਰਚ ਲੈਂਦਾ, ਖਾਂਦਾ ਨਹੀਂ। ਨਹੀਂ ਹੈਰੀ, ਮੈਨੂੰ ਵੀ ਪਤਾ ਤੂੰ ਨਹੀਂ ਖਾਂਦਾ ਪੁੱਤ, ਖਰਚ ਲੈਣਾ ਲੈ ਲੈ ਕੇ ਸਾਰੀ।
ਓ ਕਦੀ ਬੀਬੀ ਪੰਜਾਹ ਦਈ ਮੈਂ ਤੇ।
ਚਲੋ ਓਕੇ ਬਾਏ। ਸਾਰੇ ਵੀਰਾਂ ਦਾ ਬਹੁਤ ਧੰਨਵਾਦ, thank you, ਜਿਨ੍ਹਾਂ ਨੇ ਸਾਨੂੰ ਮੈਸੇਜ ਕਰਕੇ ਕਿਹਾ ਵੀ ਬਲੌਗ ਬਣਾਈ ਰੱਖੋ।
ਹੂੰ ਬਹੁਤ ਸ਼ੈਤਾਨ ਆ।
ਬਹੁਤ ਜ਼ਿਆਦਾ ਉਹਨਾਂ ਦਾ ਧੰਨਵਾਦ ਕਰਦਾ।
ਪਤਾ ਨੀ ਤੈਨੂੰ ਪਤਾ, ਬਾਅਦ ਚ ਦੱਸਦੀ ਤੈਨੂੰ।
ਤੇ ਹੁਣ ਤੁਸੀਂ ਇੰਨੇ ਕੁ ਵਿਊ ਆਪਣੇ ਬਣਾਈ ਰੱਖਿਓ ਤੇ ਤੁਹਾਡਾ ਆਪਾਂ ਇਦਾਂ ਦੇ ਬਲੌਗ ਬਣਾਈ ਜਾਇਆ ਕਰਨੇ, ਵਧੀਆ ਵੀ ਸ਼ੁਰੂ ਕਰ ਦੇਣੇ ਆ।
ਹੂੰ
ਇਹ ਘਟੀਆ ਨੀਗੇ ਜਿਹੜੇ ਬਹਿ ਕੇ ਦੇਖਣ ਵਾਲੇ।
ਹੂੰ ਨਹੀਂ, ਸਾਨੂੰ ਪਤਾ ਕੀ ਕਹਿ ਦਿੰਦੇ, ਸੋਫੇ ਤੇ ਬਹਿ ਕੇ ਬਲੋ ਨਾ, ਹੋਰ ਅਸੀਂ ਕਿੱਥੇ ਬੈਠੇ ਕੁਰਸੀਆਂ ਰੱਖ ਲਈਏ।
ਉਹ ਇਹਨਾਂ ਕੁਰਸੀਆਂ ਲਈ ਤਾਂ ਮੰਤਰੀ ਲੰਨ ਡਏ ਆ ਇੱਥੇ, ਹੱਥੋਂ ਪਾਈ ਕਿੱਦਾਂ ਕੀ ਹੋ ਜਾਂਦਾ, ਗੁੰਡਾ ਕਰਦੀ ਜੇਲਾਂ, ਤੇ ਅਸੀਂ ਬਹਿ ਕੇ ਕੁਰਸੀਆਂ ਸੋਫਿਆਂ ਦੇ ਤੁਹਾਨੂੰ ਬਲੌਗ ਦਿਖਾਈ ਤੇ ਹੋਰ ਕੀ ਚਾਹੀਦਾ ਹੈ?
ਲਾਨਤ, ਸਹੀ ਗੱਲ ਆ। ਹੈਂ ਬਲੌਗ ਬਣਾਉਣ ਨਹੀਂ ਆ। ਸਾਡੇ ਵਿਆਹ ਦਾ ਸੋਫਾ ਆ, ਵੀਹ ਸਾਲ ਹੋ ਗਏ ਆ।
ਹੂੰ
ਹਾਂ ਬ-
ਬਦਲਣਾ ਨੀਗਾ ਇਹਨੂੰ।
ਬਦਲਣਾ ਨਿਗਾ ਜਿੰਨਾ ਚਿਰ ਉਹ ਸਪਰੈਂਗ ਨਾ ਨਾ ਸਾਡੇ ਏਦਾਂ ਕਿਤੇ ਚੁੱਭਿਆ ਚਾਬਿਆ ਕਿਤੇ ਲੱਕ ਲੁੱਕ ਤੇ, ਉਹਨਾਂ ਚਿਰ ਨਾ ਬਦਲਣਾ ਨਿਗਾ ਇਹ ਹੈਂ।
ਉਹਨਾਂ ਚਿਰ ਅਸੀਂ ਬਦਲਣਾ ਨੀ।
ਇਹ ਵਿਆਹ ਵਿਆਹ ਦਾ ਆ, ਗਾਂਹ ਹੈਰੀ ਦੇ ਵਿਆਹ ਤੇ
ਸਹੀ ਗੱਲ ਆ।
ਉਹ ਵੀ ਸੋਫਾ ਵੀ ਕਹਿੰਦਾ ਹੋਣਾ ਕਿੱਥੇ ਆ ਗਿਆ ਮੈਂ।
ਨਵਾਂ ਲਵਾਂਗੇ।
ਆਹ ਦੇਖੀ ਲੈ।
ਆ ਉਹ ਉੱਤੇ ਹੀ ਉਹ ਕੁੱਤੀ ਚੜਾਈ ਫਿਰਦੇ ਰਹਿੰਦੇ ਆ। ਇਹ ਸਾਡਾ ਇਹ
ਇਹ ਸੱਚ ਆ ਵੀ ਤੁਹਾਨੂੰ ਦਿਖਾ ਦਈਏ ਅਸੀਂ ਵੀ ਇਹਦੇ ਹਨਾ, ਇਹਦੀ ਵੀ ਇਹਦੇ ਵੀ ਹੁਣ।
ਦਿਖਾ ਦਿਖਾ, ਹੈਰੀ ਦੀ ਮਾਛੀ ਰਹਿ ਗਈ ਐਂ
ਲੈ
ਓਹੋ ਦੇ ਕੁੜੇ ਉੱਧਰ ਨੀ ਦਫਾ ਹੋਣੀ ਆ ਉਹਦੇ ਆ ਦੇ ਟੈਂ ਏਦਾਂ ਕਰ ਤੇ ਕਿ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਆਏ।
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਠੀਕ ਠਾਕ ਆ? ਮੈਂ ਠੀਕ ਆ। ਦੰਦੀਆਂ ਵੱਢਣ ਨੂੰ ਇਹ ਦੰਦੀਆਂ ਹੀ ਵੱਢੀ ਜਾਂਦੀ ਜਿੱਦਾਂ ਇਹਨੂੰ,
ਡਾਕਟਰ ਕਹਿੰਦਾ ਇਹਦੇ ਦੰਦ ਹਨਾ ਟੁੱਟ ਕੇ ਆਉਣੇ ਛੇ ਮਹੀਨੇ।
ਤੇ ਇਹਦੇ ਹੁਣੇ ਤੋੜੋ ਕੰਧ 'ਚ ਮਾਰ ਕੇ, ਆਉਣੇ ਤਾਂ ਦੁਬਾਰਾ ਹੀ ਹੈਗੇ ਆ।
ਏਦਾਂ ਵੀ ਆਉਂਦੇ ਨਿਆਣਿਆਂ ਦੇ। ਹਾਏ ਦੇਖੀ ਏਦਾਂ ਉਹ ਲੈ।
ਉਹ ਪਰੇ ਹੋ ਜਾ ਕਿਤੇ ਨੂੰ, ਇਹ ਨਹੀਂ ਪਤਾ ਕਿੱਥੇ ਦੰਦੀਆਂ ਹੀ ਵੱਢੀ ਜਾਂਦੀ। ਚਲੋ ਓਕੇ ਬਾਏ, ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਰਹੋ।
ਜਾਂ ਮੱਛੀ ਤੋਂ ਭੱਜਣਾ।
ਸਾਰੇ ਵੀਰਾਂ ਦਾ ਧੰਨਵਾਦ ਸਪੋਰਟ ਕਰਨ ਲਈ। ਤੇ ਹੁਣ ਪੁਰਾਣੇ ਨਵੇਂ ਬਲੌਗ ਦੇਖਣੇ ਸ਼ੁਰੂ ਕਰ ਦਿਓ ਬਸ। ਹੁਣ ਡੇਲੀ ਗੱਲਾਂ ਆਪਾਂ ਅਪਲੋਡ ਕਰੀ ਜਾਣੀਆਂ। ਕੱਲ੍ਹ ਤੋਂ ਬਲੌਗ ਦੀ ਸ਼ੁਰੂਆਤ ਹੈਰੀ ਕਰਿਆ ਕਰੂ।
ਤੇ ਪੂਰੀ ਥੋੜਾ ਸੰਗਦਾ ਜਿਹਾ ਰਹਿੰਦਾ, ਪਤਾ ਨਹੀਂ ਕੀ ਚੱਕਰ ਆ, ਖੁੱਲ ਕੇ ਨਹੀਂ ਆਉਂਦਾ ਮੂਹਰੇ।
ਹਾਂ ਹਾਂ
ਜਿੱਦਾਂ ਮੇਰੇ ਨਾਲ ਕੋਈ ਬੰਦਾ ਇਦਾਂ ਦਾ ਚਾਹੀਦਾ ਨਾ ਵੀ ਗੱਲਬਾਤ ਕਰਨਾ।
ਚੋਬਰ।
ਹੁਣ ਇੱਕ ਦੇ ਦੇ ਇਦਾਂ ਹੀ ਬਣਾਇਆ ਕਰਨਾ ਰੋਜ਼ ਬਾਹਰ ਅੰਦਰ, ਜਿੱਦਾਂ ਬਾਹਰ ਫੈਰ ਫੂਰ ਕੇ ਨਵੇਂ ਨਵੇਂ ਬਲੌਗ ਤੁਹਾਨੂੰ ਅੱਜ ਇਹਨੂੰ ਮਿਲਣ ਚੱਲੇ ਆ ਤੇ ਇਹਨੂੰ ਮਿਲਣ ਚੱਲੇ ਆ, ਉਹ ਵੀ ਦਿਖਾਉਣੇ ਆ।
ਕੱਲ ਤੁਹਾਨੂੰ ਇੱਕ ਹੋਰ ਨਵੀਂ ਗੱਲ ਦੱਸਾਂਗੇ, ਉਹ ਕੱਲ੍ਹ ਨੂੰ ਦੱਸਾਂਗੇ, ਹੁਣ ਬਲੌਗ ਬਹੁਤ ਵੱਡਾ ਹੋ ਗਿਆ। ਗੱਲ ਵੀ ਉਹ ਬਹੁਤ ਵਧੀਆ ਹੈ, ਕਿਸੇ ਨੇ ਕਹਿਣਾ ਦੇਖ ਕੀ ਕਰਦੇ ਆ, ਕਿਸੇ ਨੇ ਕਹਿਣਾ ਹਾਏ ਸੱਚੀ ਕਿੰਨਾ ਇਹਨਾਂ ਦੇ ਵਿੱਚ ਤੇ ਇਹ ਪਿਆਰ ਆ ਹਨਾ ਕਿੱਦਾਂ। ਕੱਲ੍ਹ ਨੂੰ ਦੱਸਾਂਗੇ।
ਕੋਈ ਹੋਰ ਨਾ ਪੜਦਾ ਫੋਲਦੀ।
ਲ-
ਆਹੋ, ਚਲੋ ਚੰਗਾ, ਓਕੇ ਬਾਏ। ਜਦੋਂ ਕਹਿੰਦੇ ਹੁੰਦੇ ਬੁੜੀਆਂ ਜਵਾਨ ਚੱਲ ਚਪਰ ਚਪਰ, ਪਤਾ ਨਹੀਂ ਕੀ ਬੋਲ ਦੇਣਾ ਉਹਨਾਂ ਦਾ।
ਹਾਏ ਦੇਖੀ ਹੈਰੀ, ਹੈਰੀ ਤਾਂ ਅੱਗੇ ਪਸਾਦ ਦੀ ਜੜ ਆ, ਇਹ ਤਾਂ ਬਹੁਤ ਚਿੰਦੇ ਪਾਉਣਾ ਮੁੰਡਾ ਆ ਇਹ।
ਓਕੇ ਬਾਏ, ਹੈਰੀ ਖੁਸ਼, ਤਾੜੀਆਂ, ਤੰਦਰੁਸਤ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਰਹੋ। Okay bye. ਤੇ ਪਹਿਲੀ ਇੱਕ ਇਹ ਗੱਲ ਆ ਬਾਈ, ਪੈਗ ਨਹੀਂ ਮੈਂ ਇਸ ਟਾਈਮ ਲਾਉਣਾ, ਕਿਉਂਕਿ ਜਦੋਂ ਦੀ ਮੈਂ ਜਗ੍ਹਾ ਤੇ ਸੇਵਾ ਕਰਨ ਲੱਗਾ ਪੈਗ ਪੁੱਗ ਨਹੀਂ ਮੈਂ ਲਾਉਂਦਾ।
ਸਤਿ ਸ੍ਰੀ ਅਕਾਲ। ਹਾਂ,
ਸਿੱਧੀ ਗੱਲ ਤੁਹਾਨੂੰ ਦੱਸਾਂ, ਜੇ ਮੈਂ ਲਾਉਂਦਾ ਵੀ ਹੋਵਾਂ ਤਾਂ ਮੈਂ ਜ਼ਰੂਰ ਕਹਿ ਦੇਵਾਂ ਬਾਈ ਵੀ ਮੈਂ ਲਾਉਣਾ ਆ, ਕੋਈ ਚੱਕਰ ਨਹੀਂ।
ਸਾਡੇ ਘਰੇ ਮੀਟ, ਆਂਡਾ, ਸ਼ਰਾਬ ਕੁਛ ਨਹੀਂ, ਬੰਦ ਹੋ ਗਿਆ ਹੈ।
ਆਹੋ, ਇਹ ਬੰਦ ਹੋਇਆ ਦੁਸਹਿਰੇ ਤੋਂ ਪਹਿਲਾਂ ਦਾ ਹੀ।
ਬਥੇਰਾ ਖਾਂਦੇ ਪੀਂਦੇ ਰਹੇ, ਇਹ ਨਹੀਂ ਗੱਲ ਹੈਗੀ ਵੀ ਨਹੀਂ, ਪਰ ਪਹਿਲਾਂ
ਨਾ ਖਾਂਦੇ ਪੀਂਦੇ ਰਹੇ ਪਹਿਲ ਕਦੋਂ? ਦੁਸਹਿਰੇ ਤੋਂ ਪਹਿਲਾਂ ਕਿਸੇ ਨੂੰ ਲੋੜ ਨਹੀਂ ਸੀ, ਪਿੰਡ 'ਚ ਕਿਸੇ ਨੂੰ ਵੀ ਪੁੱਛ ਲੈਂਦੇ, ਇਹ ਨਹੀਂ ਵੀ ਲਾਗੇ ਘਰੋਂ, ਪਰ ਪਿੰਡ 'ਚ ਪਤਾ ਹੀ ਖਾਂਦੇ ਪੀਂਦੇ।
ਪਹਿਲਾਂ ਦੁਸਹਿਰੇ ਤੋਂ।
ਪਰ ਹੁਣ ਇਸ ਟਾਈਮ ਸਹੀ ਆ, ਬਾਬੇ ਦੀ ਮਿਹਰ ਆ।
ਹੁਣ ਨਹੀਂ ਤਾਂ ਕਦੇ ਨਹੀਂ।
ਚਲੋ ਓਕੇ ਬਾਏ, ਚੜ੍ਹਦੀ ਕਲਾ ਰਹੋ, ਤੰਦਰੁਸਤ ਰਹੋ, ਖੁਸ਼ ਰਹੋ ਤੇ ਆਪਣੇ ਬਾਰੇ ਸੋਚਿਆ ਕਰੋ, ਦੂਜਿਆਂ ਬਾਰੇ ਥੋੜ੍ਹਾ ਘੱਟ ਧਿਆਨ ਦਿਆ ਕਰੋ।
ਬਸ ਕਰੋ, ਏਡਾ ਲੰਬਾ ਬਲੌਗ ਦੇਖਣਾ ਵੀ ਨਹੀਂ ਕਿਸੇ ਨੇ।
ਕੋਈ ਚੱਕਰ ਨਹੀਂ, ਓਕੇ ਬਾਏ।
ਚੰਗਾ।